ਹਰ ਸੇਵੀਆ ਅਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵ ਸਿਫਤ ਖੰਸੰਦੀ ਨੂਰੇ ਅਰਸਾ ਹੋ ਕੋਰ ਸਾਹੋਂ ਛੱਟੀ ਐ ਤੋ ਤੋ ਡੁੱਠੇ ਸੱਚੇ ਪਾਤੇ ਸਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਸਾਥ ਸਾਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾਹੋ ਸਜਣ ਸੱਚਾ ਪਾਤੇਸਾਹੋ ਸਿਰ ਸਾਹ ਦਾਬੋ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਲੱਪਹਲਾ ਗੰ ਜਿਨੇ ਸਤ ਗੁਰ ਸੇਵ ਆਪਿਆਰੇ ਤਨ ਕੇ ਸਾਥ ਤਰੇ तिना ठाक न ना पाइए प्यारे अमृत रसन हरे बूढ़े पारे पै बिना प्यारे तारे ਨਦਰ ਕਰੇ ਜਿਨੇ ਸਤ ਗੁਰ ਸੇਵ ਆਪਿਆਰੇ ਤਿੰਨ ਕੇ ਸਾਥ ਤਰੇ ਤਨਾਠਾਕ ਨਾ ਪਾਈਐ ਪਿਆਰੇ සම්ත රසනහර බුඩෙ පාරේ පැබෙන පෙයාරි තාරනදරකර පි ਸਾਲਾ ਹਣਾ ਪਿਆਰੇ ਪੀ ਤੇਰੀ ਸਾਲਾ ਸਤ ਅਲਾਹੀ ਸਲਾਹਨਾ ਪਿਆਰੇ ਦੂਜਾ ਅਵਰ ਨਾ ਕੋਈ ਮੇਰੇ ਪ੍ਰਭ ਸਲਾਹਨ ਸੇ ਭਲੇ ਪਿਆਰੇ ਸਵਦਰਤੇ ਰੰਗ ਹੋਏ ਤਿਸ ਕੀ ਸੰਗਤ ਜੇ ਮਿਲ ਪਿਆਰੇ ਰਾਸ ਲੈ ਤਤ ਵਿਲੋਏ पत का साचका नाम ना सच्चानिस आया लेख लाना प्यारे हुकमी हुक्म पश ਗੁਰ ਬਿਨਾ ਹੁਕਮ ਨਾ ਬੂਜੀਐ ਪਿਆਰੇ ਸਾਚੇ ਸਾਚਾ ਤਾਣ ਹੁਕਮ ਅੰਦਰ ਨਿਮੇ ਆਪਿਆਰੇ ਹੁਕਮ ਉਦਰ ਵਜਾਰ ਹੁਕਮੇ ਅੰਦਰ ਜੰਮਿਆ ਪਿਆਰੇ ਉੱਡੋ ਸਿਰ ਕੈ ਪਾਰ ਗੁਰਮੁਖ ਦਰਗਹ ਜਾਣੀਏ ਪਿਆਰੇ ਚੱਲ ਕਾਰਜਸਾਰ ਹੁਕਮੇ ਅੰਦਰ ਆਇਆ ਪਿਆਰੇ ਹੁਕਮੇ ਜਦੋਂ ਜਾਏ ਹੁਕਮੇ ਬੰਨ ਚਲਾਈਏ ਪਿਆਰੇ ਮਨ ਮੁਖ ਲਹ ਸਜਾਈ ਹੁਕਮੇ ਸਬਦ ਪਛਾਨੀਐ ਪਿਆਰੇ ਦਰਗਹ ਪੈਦਾ ਜਾਈ ਹੁਕਮੇ ਗਨਤ ਗਣਾਈਐ ਪਿਆਰੇ ਹੁਕਮੇ ਹਉਮੈ ਦੋ ਹੁਕਮੇ ਪਵ ਪਵਾਈਏ ਪਿਆਰੇ ਅਵ ਗਣ ਮੁਠੀ ਰੋਏ ਹੁਕਮ ਸੰਯਾਪ ਸਾਹ ਕਾ ਪਿਆਰੇ ਸੱਚ ਮਿਲ ਵਡਿਆਈ ਹੋਏ ਆਖਣ ਔਖਾ ਆਖੀਏ ਪਿਆਰੇ ਕਿਉ ਸੁਣੀਐ ਸਚਨਾਉ ਜਿਨੇ ਸੋ ਸਲਾਹ ਆ ਪਿਆਰੇ ਹਉ ਤਿਨ ਬਲਿਹਾਰੈ ਜਾਉ नाओ मिला संतो प्यारे नदरी मेल मिलाओ काया कागद जे थिए प्यारे मान मसवाणी तार ललता लेखन सच की प्ये हार गौण लिखो विचार तान लेखारी नानका प्यारे ਸਾਚ ਲਿਖੈ ਔਰ ਤਾਰ ਕਾਆਂ ਆਕਾਗਦ ਜੇ ਥੀਐ ਪਿਆਰੇ ਮਨ ਵਸਵਾਣੀ ਤਾਰ ਲਲਤਾ ਲੇਖਣ ਸੱਚ ਕੀ ਪਿਆਰੇ ਹਾਰ ਗੁਣ ਲਿਖੋ ਵਿਚਾਰ ਤਨ ਲੇਖਾਰੀ ਨਾਨਕਾ ਪਿਆਰੇ ਸੱਚ ਲਿਖੈ ਔਰ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪਹਿਲਾ ਜਿਨਿ ਸਤਿਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ ਤਿਨਾ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ ਬੂਡੇ ਭਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ